ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਹਾਂ ਹੁਸ਼ਿਆਰਪੁਰ, ਆਪਣੇ ਇੱਕ ਬੰਦੇ ਦੀ ਤਰੀਕ ਹੈ ਜੀ। ਲੋ ਗੇਟ ਵੀ ਖੜਕ ਗਿਆ, ਮੈਨੂੰ ਲੱਗਦਾ ਆ ਗਿਆ ਉਹ। ਸੋ ਉਹਦੇ ਨਾਲ ਜਾਵਾਂਗੇ ਅੱਜ ਆਪਾਂ ਹੁਸ਼ਿਆਰਪੁਰ, ਉਹਦੀ ਤਰੀਕ ਆ ਕੋਈ, ਉਹ ਭੁਗਤ ਕੇ ਆਵਾਂਗੇ। ਤੰਗੇ ਹੁੰਦਾ ਵੈਸੇ ਬੰਦਾ ਉੱਥੇ ਜਾ ਕੇ, ਬਹੁਤ ਬੁਰੀ। ਬੰਦੇ ਦੀ ਐਂਟਰੀ ਹੋ ਗਈ।
ਸਤਿ ਸ਼੍ਰੀ ਅਕਾਲ ਜੀ।
ਆ ਗਿਆ ਬੰਦਾ।
ਭਾਈ, ਸਤਿ ਸ਼੍ਰੀ ਅਕਾਲ।
ਸਾਲੇ ਟੋਰਾ ਕਿੱਦਾਂ ਕੱਢ ਕੇ ਆਇਆ?
ਟੋਰ ਕਾਹਦੀ, ਲੋਅਰ ਪਾਈ ਆ, ਟੀ-ਸ਼ਰਟ ਪਾਈ ਆ, ਬਸ ਇੱਕ ਜੈਕਟ ਪਾਈ ਆ ਉੱਪਰੋਂ।
ਆ ਜਾ, ਬਹਿ ਜਾ। ਹੋਰ ਵੀਲ ਕੱਪ?
ਤੂੰ ਸੁਣਾ ਕਿਵੇਂ ਆ? ਵੀਲ ਕੱਪ ਯਾਰ ਫੇਰ ਚੰਡੀਗੜ੍ਹ ਰਹਿ ਗਿਆ ਯਾਰ, ਭਰਾ ਮੇਰੇ ਆ।
ਚੋਰੀ ਦਾ ਮਾਲ ਤਾਂ ਲਿਆਇਆ ਕਰ ਘੱਟੋ ਘੱਟ।
ਚੋਰੀ ਦਾ ਥੋੜਾ ਵੀਰ ਲਿਆ ਉਹ 200 ਰੁਪਏ ਦਾ ਨਵਾਂ।
ਆਹੋ, ਠੀਕ ਹੈ ਫਿਰ ਤਾਂ ਸਹੀ।
ਸੁਜ਼ੂਕੀ ਵਾਲੇ ਦਾ।
ਓਕੇ।
ਕਢਾਇਆ ਉਹ ਵੀ ਪਿੱਛੋਂ ਕਹਿ ਕੁਹਾ ਕੇ।
ਸਹੀ ਹੈ।
ਸਾਲਾ ਕਦੇ ਉੱਧਰ, ਕਦੇ ਇੱਧਰ, ਕਦੇ ਉੱਧਰ, ਕਦੇ ਇੱਧਰ।
ਛੱਡ ਦੇ ਕੰਮ ਕਰ ਲੈ।
ਕੰਮ ਛੱਡ ਦਈਏ?
ਹੋਰ।
ਛੱਡ ਦੇ।
ਸੋ ਆਪਾਂ ਹੋ ਗਏ ਰਵਾਨਾ ਹੁਸ਼ਿਆਰਪੁਰ ਵੱਲ ਨੂੰ। ਚੱਲੇ ਹਾਂ ਹੁਸ਼ਿਆਰਪੁਰ। ਵੈਸੇ ਇੱਥੇ ਹੁਣ ਤਾਂ ਤੰਗੇ ਆਪਾਂ ਨੂੰ ਨਹੀਂ, ਜਿਵੇਂ ਬੈਠ ਕੇ ਆ ਜਾਂਦੇ ਆ।
ਸਵੇਰੇ ਜਾਓ, ਸ਼ਾਮੀਂ ਆਓ।
ਪਹਿਲਾਂ ਪਹਿਲਾਂ ਸਹੀ ਜਿਹਾ ਲੱਗਦਾ ਤਾ, ਮਾੜਾ ਜਿਹਾ ਸਵਾਦ ਜਿਹਾ ਆਉਂਦਾ ਤਾ ਨਾ।
ਸਹੀ ਗੱਲ।
ਹੁਣ ਤਾਂ ਬੋਰ ਜਿਹੇ ਹੁੰਦੇ ਉੱਥੇ। ਉਹ ਦੇਖੀ, ਉਹ ਲੈਣਾ ਆਪਾਂ ਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਉਹ ਲੈਣਾ ਆਪਾਂ ਨੇ, ਦੇਖਦੇ ਹੋਏ ਨਾ ਬਿਸਕ। ਠੀਕ ਆ।
ਕੋਈ ਗੱਲ।
ਪਰਿਵਰਤਨ, ਮੌਸਮ 'ਚ ਪਰਿਵਰਤਨ ਹੋ ਚੁੱਕਿਆ। ਧੁੰਦਾਂ ਪੈ ਚੁੱਕੀਆਂ ਨੇ ਹੁਣ, ਹੋ ਗਈਆਂ ਚਾਲੂ ਧੁੰਦਾਂ ਪੈਣੀਆਂ। ਹੌਲੀ ਹੌਲੀ ਕਣਕਾਂ ਨੂੰ ਵੀ ਪਾਣੀ ਲੱਗ ਜਾਣਾ, ਫਿਰ ਜਮੀ ਤੇ ਧੁੰਦ ਹੋਣੀ ਚਾਲੂ ਹੋ ਜਾਣੀ ਹੈ ਨਾ। ਲਓ ਜੀ।
ਮੈਂ ਕਿਹਾ ਦਿਖਦਾ ਹੀ ਨਹੀਂ।
ਤੂੰ ਨਹੀਂ ਦਿਖਦਾ, ਮੈਂ ਤੂੰ ਚੰਡੀਗੜ੍ਹ ਰਹਿੰਦਾ।
ਨਾ ਨਾ, ਮੈਂ ਤੇ ਵੀਰ ਇੱਥੇ ਰਹਿਣਾ ਘਨੌਲੀ। ਮੈਂ ਜਾ ਰਿਹਾ ਹੁਸ਼ਿਆਰਪੁਰ।
ਕਿੱਥੇ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਜਾ ਰਿਹਾ, ਕਿੱਥੇ ਖੜਾ?
ਖੜਾ ਤਾਂ ਨਹੀਂ ਹੈ, ਗੱਡੀ ਚਲਾ ਰਿਹਾ ਮੈਂ, ਪਹੁੰਚ ਗਿਆ, ਬਲਾਚੌਰ ਕ੍ਰੋਸ ਕਰ ਗਿਆ।
ਮੈਂ ਕਿਤੇ ਘਨੌਲੀ ਖੜਾ ਮੈਂ ਵੀ।
ਕਿਵੇਂ?
ਪਰਸੋਂ ਪੁੱਜ ਗਿਆ ਤਾਂ ਨਾਈਟ ਲਾ ਕੇ ਆਇਆ।
ਅੱਛਾ, ਨਾਈਟ ਲਾ ਕੇ ਆਇਆ?
ਹਾਂ।
ਓਕੇ ਓਕੇ, ਮੈਂ ਦੂਜੇ ਨੰਬਰ ਤੇ ਫੋਨ ਕਰਿਆ, ਅੰਕਲ ਨੇ ਚੱਕਿਆ।
ਉਹ ਡੈਡੀ ਕੋਲੇ ਹੁੰਦਾ।
ਅੱਛਾ ਅੱਛਾ, ਜਾਣਾ ਫਿਰ ਘੁੰਮਣ ਜਾਣਾ ਹੈ, ਮੈਂ ਕਿਹਾ ਦੱਸ ਫਿਰ ਚੱਲੀਏ।
ਕਦੋਂ?
ਆਪਾਂ ਚੱਲਦੇ ਆਂ ਅਗਲੇ
ਜਾਂ ਸਨੋਫਾਲ ਹੋ ਗਈ।
ਕਿਆ ਕਹਿੰਦਾ?
ਅਗਲੇ ਮਹੀਨੇ, ਅਗਲੇ ਮਹੀਨੇ ਸਟਾਰਟਿੰਗ 'ਚ।
ਕਿੱਥੇ ਜਾਣਾ?
ਦੇਖ ਲੈ, ਸ਼੍ਰੀਨਗਰ ਕਹਿੰਦਾ ਪੰਮਾ ਤਾਂ।
ਦੇਖ ਲਓ ਕੌਣ ਕੌਣ ਆ।
ਮੈਂ, ਪੰਮਾ, ਤੂੰ ਬਸ, ਨਾਲੇ ਹਾਕਮ ਬਾਈ, ਚਾਰ ਜਣੇ।
ਤਿੰਨ ਦਸ ਅਗਲੇ ਮਹੀਨੇ?
ਅਗਲੇ ਮਹੀਨੇ।
ਕੋਈ ਚੱਕਰ ਨਹੀਂ, ਦੱਸ ਦੇ ਪਹਿਲਾਂ।
ਐਡਵਾਂਸ ਲੈ ਲਈ ਨਾ ਛੁੱਟੀਆਂ ਪਹਿਲੇ ਹੀ, ਤਾਂ ਹੀ ਤੈਨੂੰ ਪਹਿਲਾਂ ਦੱਸਦਾ।
ਡੇਟ ਡੂਟ ਦੱਸਦੀ ਨਾ।
ਡੇਟ ਤੈਨੂੰ ਦੱਸ ਦਾਂਗੇ, ਕੋਈ ਨਹੀਂ, ਐਡਵਾਂਸ ਹੀ।
ਕੋਈ ਚੱਕਰ
ਬਸ ਤੂੰ ਤਿਆਰ ਰਹੀਂ।
ਅੱਜ ਬਹੁਤ ਬੁਰਾ ਹਾਲ ਹੋਇਆ ਵਾ। ਆਵਾਜ਼ ਵੀ ਤੁਹਾਨੂੰ ਦੱਸਿਆ ਰਹੀ ਹੋਣੀ ਬਦਲੀ ਬਦਲੀ ਵੀ। ਹੁਣ ਰਸਤੇ 'ਚ ਖੜ੍ਹ ਕੇ ਡਾਕਟਰ ਕੋਲ ਤੇ ਵੇਸ ਕਰ ਲਿੱਤੀ ਆਪਾਂ ਸੁੰਘਣੇ ਵਾਲੀ, ਕਿਉਂਕਿ ਦੋਹੇ ਨੱਕ ਬੰਦ ਆ ਜਮੀ ਤੇ ਹੋਏ ਵੇ। ਦੇਖੋ ਇਹ ਕੰਮ ਕਰਦੀ ਕਿ ਨਹੀਂ ਕਰਦੀ ਹੁਣ, ਨੱਕ ਖੋਲਦੀ ਕਿ ਨਹੀਂ ਖੋਲਦੀ। ਆ ਤਾਂ ਬਾਵਾ ਹੀ ਬੁਰਾ ਹਾਲ ਆ ਸਿਹਤ ਦਾ। ਆਪਾਂ ਹੁਸ਼ਿਆਰਪੁਰ ਚ ਪੁੱਜ ਗਏ। ਆ ਚੱਲ ਜਾਂਦਾ ਰਸਤਾ ਹੁਸ਼ਿਆਰਪੁਰ ਬਾਈਪਾਸ ਨੂੰ, ਆਹ ਸਿੱਧਾ ਹੁਸ਼ਿਆਰਪੁਰ ਦੇ ਅੰਦਰ। ਨਾਲੇ ਦਿਖਾਈਏ ਤੁਹਾਨੂੰ ਅੱਜ ਹੁਸ਼ਿਆਰਪੁਰ ਦਾ ਕੋਰਟ। ਕੋਈ ਨੋ ਐਂਟਰੀ ਹੁੰਦੀ ਹੈ ਨਾ ਇੰਨੇ 8 ਵਜੇ ਤੋਂ ਬਾਅਦ ਕਿ 7?
ਨਹੀਂ, ਸਵੇਰੇ।
7-8 ਵਜੇ ਤੋਂ ਬਾਅਦ ਨੋ ਐਂਟਰੀ ਹੋ ਜਾਂਦੀ ਬੜੀ ਗੱਡੀਆਂ ਦੀ।
7 ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
ਸਹੀ ਗੱਲ ਆ। ਅੱਜ ਅਸੀਂ ਲੇਟ ਹੋ ਗਏ ਜੀ। ਅੱਜ ਸਾਨੂੰ ਹੋ ਗਏ 9:30 ਹੋ ਗਏ ਪੁੱਜਦੇ ਨੂੰ। ਅੱਗੇ ਨਹੀਂ ਅਸੀਂ 9 ਵਜੇ ਕੋਰਟ 'ਚ ਹੋਏ ਨੇ।
ਆਵਾਜ਼ਾਂ ਪੈਣੀਆਂ ਸਟਾਰਟ ਹੋ ਗਈਆਂ ਉੱਥੇ।
ਹਾਂ, ਸਾਡੀ ਤਾਂ ਊਂ ਵੀ ਐਂਡ ਮਾ ਵਾਰੀ ਆਉਂਦੀ ਆ। ਆ ਬਸ ਆ ਪੈਲਸ ਦੀ ਪਛਾਣ ਰੱਖਣੀ ਤੁਸੀਂ।
ਹਾਜ਼ਰੀ ਲਗਵਾ ਰਹੇ।
ਆ ਦੇਖਿਆ ਨਾ ਪਾਰਕਿੰਗ ਟੂ ਸਾਈਡ, ਆ ਦੇਖੋ ਆ ਬਣਿਆ ਹੋਇਆ ਜਿਹੜਾ।
ਵਾਹ, ਕੀ ਬਾਤ ਹੈ।
ਬਾਈ ਤੇ ਹੋ ਜਾਣਾ ਆਪਾਂ ਸੱਜੇ ਹੱਥ ਨੂੰ। ਇੱਧਰ ਐਮਐਲਏ ਦੀ ਕੋਠੀ ਆ, ਸ਼ਾਂਕ ਕੁਮਾਰ ਡਾਕਟਰ। ਇਹ ਮੁੰਡੇ ਦੀ ਡਰਾਈਵਿੰਗ ਸਕਿੱਲ ਆਪਾਂ ਵਧਾ ਕੇ ਮੋੜੀ, ਖੱਡੇ ਮਨੇ ਵੱਜਣ ਦੇਣੀ ਆ।
ਹਾਂ, ਖੱਡੇ 'ਚ ਨਹੀਂ ਵੱਜਣ ਦੇਣੀ ਗੱਡੀ।
ਹਾਂ, ਰਿਹਾਇਸ਼ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਹੁਸ਼ਿਆਰਪੁਰ। ਤਗੜੀ ਕੋਠੀ ਪਾਈ ਆ ਨਾ।
ਸੋਹਣੀ ਕੋਠੀ ਆ।
ਹੂੰ।
ਕੋਠੀ ਪਹਿਲਾਂ ਦੀ ਹੋਣੀ ਉਹਦੀ।
ਸੜਕ ਦੀ ਕੰਮ ਚੱਲਦਾ ਨਾ।
ਉਹੀ ਸੜਕ ਤੇ ਸੜਕ ਪਾਈ ਜਾ ਰਹੇ, ਉੱਚੀਆਂ ਕਰੀ ਜਾ ਰਹੇ ਸੜਕਾਂ।
ਸਾਲੀ ਇਹ ਤਾਂ ਸੜਕ ਐਨ ਸਹੀ ਸੀ ਐਨ ਨਾਲੇ। ਹਨਾ?
ਬਿਲਕੁਲ ਸਹੀ ਸੜਕ ਤੇ ਸੜਕ ਪਾਤੀ।
ਸਾਲੀ ਜਿਹੜੀ ਸਹੀ ਕਰਨ ਵਾਲੀਆਂ ਉਹ ਨਹੀਂ ਕਰਦੇ ਹੈਗੇ ਹਨਾ।
ਇੱਕ ਸਾਈਡ ਤੋਂ ਪਤਾ ਚੱਲ ਰਿਹਾ ਸੜਕ ਦਾ ਵੀ ਸੜਕ ਸਹੀ ਸੀ।
ਹਾਂ।
ਕੋਈ ਗੱਲ ਨਹੀਂ।
ਦੇਖੋ ਜੀ, ਆਹ ਉਰੇ ਤੁਸੀਂ ਪਛਾਣ ਰੱਖਣੀ ਆ। ਆਹ ਬੋਰਡ ਜਿਹੀ ਆਹ ਸਾਹਮਣੇ ਹੈਗਾ ਇਹ ਬੰਬੇ ਵਾਲਾ ਫਾਸਟ ਫੂਡ ਤੇ ਆ ਉਰੇ ਤੇ ਮੁੜਨਾ ਤੁਸੀਂ ਬਸ ਅੰਦਰ ਨੂੰ।
District high court.
District high court ਉਹ ਸਾਹਮਣੇ ਕੋਰਟ ਆ ਜਾਣਾ।
District high court ਨਹੀਂ ਹੈ, ਡਿਸਟ੍ਰਿਕਟ ਕੋਰਟ ਆ।
ਡਿਸਟ੍ਰਿਕਟ ਕੋਰਟ ਆ, ਹਾਈ ਕੋਰਟ ਹੀ ਕਹਿ ਤਾ ਮੈਂ। ਬਸ ਸਾਹਮਣੇ ਗੇਟ ਆ, ਆ ਗਿਆ ਕੋਰਟ। ਬੱਸ ਭਰ ਕੇ ਆਏ ਵੇ ਗਵਾਹੀ ਦੇਣਾ ਬੰਦੇ। ਏਡਾ ਤਕੜਾ ਘਰ ਕਰਤਾ। ਓਏ ਮਿੱਤਰ, ਲੈ ਵੀ ਮਿੱਤਰ, ਇੱਥੇ ਵੀ ਧਰਨਾ ਲੱਗਿਆ ਭਾਈ ਓਏ।
ਆਣਗੇ ਵਕੀਲ ਓਏ ਕਿ ਨਹੀਂ?
ਇੱਧਰ ਇੱਧਰ ਇੱਧਰ।
ਉਹ ਪਿੱਛੇ ਰਹਿੰਦੇ ਆ।
ਉਹ ਲਾ ਕੇ ਗੱਡੀ ਪਰਚੀ ਆਪਾਂ ਫੇਰ ਨਹੀਂ ਲਾਈ। ਹੈਂ।
ਲੈ ਕੇ ਕੱਪ ਕੱਪ ਚਾਹ ਬਹਿ ਗਏ। ਦਿਖਾਈ ਕਿਆ ਦਿਖਾਉਂਦਾ ਤਾ ਹੈ, ਦਿਖਾਈ ਕਿਆ ਦਿਖਾਉਂਦਾ ਤਾ ਤੇਰਾ ਯਾਰ ਬਿੱਲੋ। ਸੀਨ ਵੀਡੀਓ।
ਕੀ ਨਾਮ ਹੈ? ਹੈ ਰਮਨ ਮੁੱਲ ਤਾਂ ਆਖਦੇ ਜੀ, ਰਮਨ ਆਖਦੇ।
ਚਾਹ ਖਤਮ, ਬਿਸਕੁਟ ਖਤਮ, ਚਲੋ ਚੱਲੀਏ। ਆ ਤਾਂ ਮੈਂ ਗਿਆ ਇਹਦੇ ਨਾਲ, ਪਰ ਸਰੀਰ ਦਾ ਇੰਨਾ ਕੁ ਮਾੜਾ ਹਾਲ ਹੋਇਆ ਵਾ ਨਾ, ਗੱਲਾਂ ਛੱਡ ਦੋ, ਬਹੁਤ ਬੁਰਾ ਹਾਲ ਆ ਸਰੀਰ ਦਾ ਹੋਇਆ ਵਾ। ਬੈਠੇ ਬੈਠੇ ਐਨ ਸਰੀਰ ਅੱਖਾਂ 'ਚ ਦੇਖ ਕੇ ਪਤਾ ਲੱਗਦਾ ਹੋਣਾ ਐਂ ਹੋਇਆ ਵਾ ਬੁਖਾਰ, ਸਰੀਰ ਟੁੱਟਿਆ ਟੁੱਟਿਆ ਜਿਹਾ ਮਹਿਸੂਸ ਹੋਈ ਜਾਂਦਾ। ਰਾਸਤੇ 'ਚ ਦਵਾਈ ਲੈਣੀ ਤੀ, ਉਹ ਵਿਸਕ ਜੀ ਤਾਂ ਲੈ ਲਈ, ਇੱਕ ਖੁਰਾਕ ਜਿਹੀ ਵੀ ਲਈ ਆ ਬੁਖਾਰ ਦੀ, ਉਹ ਖਾਧੀ ਵੀ। ਹੁਣ ਦੇਖੋ ਕਦ ਫਰਕ ਪੈਂਦਾ ਕਿ ਨਹੀਂ ਪੈਂਦਾ। ਹੋਰ ਸਾਡਾ ਨੰਬਰ ਲਿਖਿਆ 14 ਨੰਬਰ ਲੱਗਿਆ ਸਾਡਾ, ਪੜ੍ਹ ਲਿਆ, ਬਹਿ ਗਏ ਹੁਣ ਫਿਰ ਬੈਂਚਾਂ ਪਰ। ਬਸ ਸਾਰੀ ਦਿਹਾੜੀ ਹੁਣ ਆਇਆ ਬੈਠੇ ਰਹਿਣਾ, ਦੇਖੀ ਜਾਣਾ ਕਦ ਹਾਕ ਮਾਰਦੇ ਕਦ ਨਹੀਂ ਮਾਰਦੇ। ਕੰਮ ਆ ਉਰੇ ਆ ਕੇ ਹੋਰ ਕੋਈ ਮਾੜਾ ਨਹੀਂ, ਜਿਹੜਾ ਬਹਿਣਾ ਨਾ ਇਹ ਥਕਾਵਟ ਕਰ ਦਿੰਦਾ ਪੂਰੀ ਫੁੱਲ, ਇਹ ਨਹੀਂ ਦਿਲ ਕਰਦਾ ਉੱਠਣ ਨੂੰ। ਲਓ ਜੀ, ਇਹ ਅੱਜ ਸਮਾਜ ਸੇਵਾ ਬਾਰੇ ਲੱਗਿਆ ਵਾ।
ਕੋਈ ਨਹੀਂ, ਕੋਈ ਨਹੀਂ। 98157
98157 77283।
77283।
77 77।
ਹਾਂਜੀ, 77283 ਹੈ ਨਾ ਜੀ।
283। ਜੇ ਕੋਈ ਗੱਲ ਕਰਨੀ ਤਾਂ ਆ ਜਾਓ, ਮੈਂ ਕਰਵਾਉਣਾ।
ਮਤਲਬ ਮੈਂ ਥੋੜਾ ਜਿਹਾ
ਹੋਰ ਸਮਾਜ ਸੇਵਾ ਵਧੀਆ ਚੱਲਦੀ ਹੈ ਨਾ ਅੱਜ ਤੇਰੀ ਫੋਨਾਂ ਵਾਲੀ?
ਵਧੀਆ ਜੀ।
ਵਕੀਲਾਂ ਦੀ ਸਟ੍ਰਾਈਕ ਕਰਕੇ ਤਰੀਕ ਛੇਤੀ ਪਹਿਲੀ ਟਾਈਮ ਨਾਲ ਹੋ ਗਏ ਐਤਕੀ ਵਿਹਲੇ।
ਗਹਿਣੇ ਪਾ ਲਓ।
ਆ ਗਹਿਣੇ ਗੱਟੇ ਪਾਓ। ਲੈ ਵੀ ਹੇਰਾ ਪਾ ਲੈ ਗਹਿਣੇ, ਮੁੰਦਰਾਂ ਹੀ ਇਹ ਪਾ ਲਾ ਕੰਨਾਂ ਮਾ ਹੈ ਵਾ, ਕੰਨਾਂ ਮਾ ਮੁੰਦੀਆਂ ਹੀ ਪਾ ਲਾ, ਮੁੰਦੀਆਂ ਨਹੀਂ ਸੌਰੀ, ਕਿਆ ਤੇਰੇ ਤਾਂ ਟੌਪ ਸੇ ਹੋਣੇ ਸਾਲੇ। ਆ ਖੜੀ ਆ ਦੇ ਸਾਹਮਣੇ, ਉਹ ਨਾਲੇ ਸੇਮ ਆ, ਸੇਮ ਨਹੀਂ ਲਾਏ ਵੀ ਲਵਾਏ ਵੇ ਹੈ।
ਸੇਮ ਨਹੀਂ ਆ, ਸੇਮ ਨਹੀਂ ਲੱਗ ਲੱਗਾ, ਦੇਖ ਲੈ ਯਾਰ, ਲੱਗਾ। ਉਹ ਵਾਲੇ ਆ ਸੇਮ।
ਹਾਂ ਲਾਏ ਪਏ ਵੇ ਹਨ, ਉਹ ਵੀ ਸੇਮ ਹੈਗੇ ਹੈ।
ਡਿਜ਼ਾਇਰ ਦੇ ਡਿਜ਼ਾਇਰ ਦੇ ਡਿਜ਼ਾਇਰ ਦੇ ਡਿਜ਼ਾਇਰ ਦੇ।
ਕਿੱਥੇ ਨੇ ਉਹ ਹੋਰ ਆ
ਉਹ ਵੀ ਲੱਗਾ।
ਹਾਲੇ ਭੈਣ ਚ ਚੋਰੀਆਂ ਕਰਨ ਨੂੰ ਫਿਰਦਾ।
ਚੇਂਜ ਹੈ। ਚਾਬੀ ਦੇ। ਓ ਯਾਰ, ਚੁੱਪ ਕਰ ਪੰਮੇ ਯਾਰ, ਕੁੱਤੇ ਗੱਲਾਂ ਨਾ ਕਰਿਆ ਕਰ।
ਤੇਰੇ ਕੋਲੇ ਆ ਚਾਬੀ? ਤੇਰੇ ਕੋਲ ਨਹੀਂ?
ਓਏ ਯਾਰ, ਭੈਣ ਚੋਦ।
ਦੱਬ ਦੋ ਵਾਰੀ, ਇੱਕ ਵਾਰੀ ਹੋਰ। ਸ਼ੁਕਰ ਆ ਵਾਹਿਗੁਰੂ ਤੋਂ ਸਾਰੇ ਛੇਤੀ ਵਿਹਲੇ ਹੋ ਗਏ ਅੱਜ। ਆਹ ਬੰਦੇ ਨੇ ਖਾਦੇ ਤੇ ਪਾਪੜ, ਪਾਪੜਾਂ ਦੇ ਵਿੱਚ ਦੀ ਤਾਰ ਉਹ ਲੰਘ ਗਈ ਹੁਣ ਢਿੱਡ ਦੇ ਵਿੱਚ, ਇਹ ਹੁਣ ਕਢਾਣੀ ਆ ਤਾਰ ਇਹਦੀ। ਦੱਸੋ ਕੋਈ ਹੱਲ। ਇਹ ਕਹਿੰਦਾ ਨਾਲ ਹੀ ਪਤਾ ਕਰਨੀ ਵੀ ਕਿਆ ਹੈ, ਕਿਆ ਹੈਗੀ ਕਿ ਨਹੀਂ ਹੈਗੀ। ਮੈਂ ਕਿਹਾ ਐਕਸਰੇ 'ਚ ਪਤਾ ਲੱਗੂਗਾ ਵੀ ਤਾਰ ਹੈ ਵੀ ਜਾਂ ਨਹੀਂ ਹੈਗੀ। ਤੂੰ ਆ ਕਹਿੰਦਾ ਇਹ ਅਲਟਰਾਸਾਊਂਡ ਕਰਾਉਣ ਨੂੰ ਕਹੀ ਜਾਂਦਾ ਵੀ ਅਲਟਰਾ, ਸਾਲੇ ਐਕਸਰੇ ਮਾ ਮੈਟਲ ਦਿਖਦਾ ਹੁੰਦਾ ਹੁੰਦਾ,
ਅਲਟਰਾਸਾਊਂਡ ਵੀਰ, ਅਲਟਰਾਸਾਊਂਡ ਚ ਪਤਾ ਚੱਲੂ। ਐਕਸਰੇ ਚ ਦੋਨਾਂ ਐਕਸਰੇ ਚ ਤਾਂ ਹੱਡੀ ਟੁੱਟੀ ਜਾਂਦੀ ਆ। ਚਲ ਚੈੱਕ ਕਰ ਲੈਨੇ ਆ।
ਅਲਟਰਾਸਾਊਂਡ ਚ ਕਰਤੇ ਮੈਟਲ ਦਿਖਣ ਲੱਗ ਗਿਆ।
ਕਿਹਨੂੰ ਪੁੱਛੀਏ?
ਚੱਲ ਹੁਣ ਟਕਾਈ ਨਾਲ ਕਿਸੇ ਪਰੌਂਠੇ ਪਰੌਂਠੇ ਵਾਲੇ ਕੋਲ ਬਲੇਕ ਮਾਰ ਕਾਕਾ ਚੱਲੀਏ।
ਘਰੇ ਜਾ ਕੇ ਖਾਵਾਂਗੇ ਜੀ, ਟਾਈਮ ਨਾਲ ਵਿਹਲੇ ਹੋ ਗਏ।
ਵਾਹਿਗੁਰੂ। ਰੋਟੀ ਖਾਣ ਰੁਕੇ, ਪਰੌਂਠੇ ਖਾਣ ਰੁਕੇ ਉਰੇ। ਓਏ ਯਾਰ ਇੱਕ ਤਾਂ ਫੋਨ ਰੁਕਿਆ। ਜਾ ਜਾਇਆ ਹੁਣ,
ਆ ਚਾਬੀ ਤਾਂ ਫੜ ਗੱਡੀ ਦੀ, ਵਾਸ਼ਰੂਮ ਕਰਨ ਜਾਣਾ ਮੈਂ।
ਚਾਬੀ ਤੈਂ ਕਿਤੇ ਲੈਟਰਿੰਗ 'ਚ ਸੁੱਟ ਦੇਣੀ ਆ ਹੈਂ।
ਵਾਸ਼ਰੂਮ ਕਰਨ ਜਾਣਾ।
ਜਾ ਜਾਇਆ,
ਪਰਾਂਠਾ ਖਾਣਾ ਕਿ ਮੱਕੀ ਦੀ ਰੋਟੀ ਖਾਣੀ ਤੇ
ਦੇਖਦੇ ਪਹਿਲਾਂ ਕਿਆ ਹੈ, ਤੂੰ ਆ ਜਾ ਫੇਰ ਖਾਵਾਂਗੇ। ਢਾਬਾ ਬੜਾ ਸੋਹਣਾ ਬਣਾਇਆ ਵਾ ਬਾਈਆਂ ਨੇ, ਦੁਆਬੇ ਦਾ ਮਸ਼ਹੂਰ ਢਾਬਾ। ਗੜ੍ਹ ਸ਼ੰਕਰ ਵੀ ਪਾਰ ਕਰਕੇ ਲਾ ਲਾ ਕਿਤੇ।
ਲਾ ਲੈਂਦੇ ਆ।
ਪਹਿਲਾਂ ਵੀ ਸਾਲੇ ਨੇ ਉੱਥੇ ਤੇ ਐਵੇਂ ਲਿਆਂਦਾ ਪਰੌਂਠਿਆਂ ਦੇ ਚੱਕਰ ਮੈਂ ਕਹਿ ਕੇ ਮੁੜ ਕੇ ਕਹਿੰਦਾ ਮੱਕੀ ਰੋਟੀ।
ਉਹ ਭਾਬੀ ਵੇਟ ਕਰਦੀ, ਪਰੌਂਠੇ ਬਣੇ ਹੋਏ ਘਰੇ।
ਸਾਲਾ ਭਾਬੀ ਵੇਟ ਕਰਦੀ ਦਾ ਆਇਆ, ਕੁਝ ਨਹੀਂ ਵੇਟ ਵੂਟ ਕਰਦੀ, ਤੂੰ ਲਾ ਕੇ ਤੇ ਗੋਲ ਗੋਲ ਗੱਪੇ ਵਾਲੇ ਕੋਲ ਗੋਲ ਗੱਪੇ ਦਾ ਖਾਈਏ ਸਵੇਰੇ ਸਵੇਰੇ।
ਲਾਉਂਦੇ ਆ।
ਸਵੇਰੇ ਕਾਹਨੂੰ ਰਹਿ ਗਈ, 12 ਵੱਜ ਗਏ। ਦੇਖ ਆਪਣਾ ਉਹ ਬੰਦਾ ਖੜਾ ਹੋਣਾ ਜਿਹੜਾ ਆਂਦਾ ਹੁੰਦਾ ਖੜਦਾ ਏ ਉਹਦੇ ਕੋਲ ਗੋਲ ਗੱਪੇ। ਬਾਅਦ ਮੈਂ ਰੋਪੜ ਖਾਂਦੇ ਮੱਕੀ ਰੋਟੀ ਵਾਲਾ ਜਿਹੜਾ ਮਸ਼ਹੂਰ ਆ ਮੁੰਡਾ ਉਹਦੇ ਕੋਲ।
ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ।
ਆਪਾਂ ਪੁੱਜ ਗਏ ਆਪਣੇ ਸ਼ਹਿਰ ਵਾਪਸ ਰੋਪੜ, ਤੇ ਹੁਣ ਕਰਾਵਾਂਗੇ ਇਹਦਾ ਐਕਸਰੇ। ਤੇ ਫਿਰ ਵੀ ਆਪਾਂ ਟਾਈਮ ਨਾਲ ਪੁੱਜ ਗਏ ਨਾ ਬਹੁਤ, 1 ਵਜੇ ਪੁੱਜ ਗਏ।
ਸਹੀ ਗੱਲ, ਬਿਲਕੁਲ ਟਾਈਮ ਨਾਲ ਪਹੁੰਚ ਗਏ।
ਸਹੀ ਹੈਗੇ।
ਇਹ ਆਪਾਂ ਉਹੀ ਢਾਬਾ ਜਿੱਥੇ ਆਪਾਂ ਪਾਰਟੀ ਕਰਦੇ ਰਹੇ ਜਨਮ।
ਹਾਂ ਪਾਰਟੀਆਂ ਕਰਦੇ ਹੁੰਦੇ ਤੇ ਹਰੇਕ ਜਨਮ ਦਿਨ ਦੀ ਪਾਰਟੀ ਉਰੇ ਹੋਏ ਕਰਦੀ ਸ਼ਗਨ, ਪਰ ਹੁਣ ਨਹੀਂ ਇਹਨਾਂ ਦੀ ਗੱਲਬਾਤ ਰਹੀ ਹੈਗੀ ਯਾਰ। ਆ ਜ਼ਿਆਦਾ ਚੱਲ ਪਏ ਹੁਣ ਕਰੈਕਰ ਕਰੂਕਰ ਜੇ।
ਇੱਧਰ ਹੀ ਆ ਨਾ ਸਤਲੁਜ?
ਹੂੰ ਹੂੰ ਨਾ ਛੋਲੇ ਭਟੂਰੇ ਖਾਊਂਗਾ ਨਾ।
ਨਹੀਂ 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 ਨਹੀਂ।
ਆ ਹੁਣ ਰਿਚਾਰਜ ਹੋਇਆ ਫਾਸਟੈਗ, ਦੇਖ ਲੈ ਕਿੰਨੀ ਦੇਰ ਬਾਅਦ।
ਆ V2 ਵੀ ਆ ਗਿਆ ਰੋਪੜ।
ਹੂੰ ਪਰ ਬੇਕਾਰ ਕੱਪੜੇ ਆ ਜਮੀ ਤੇ ਯਾਰ ਇਹਨਾਂ ਦੇ।
ਅੱਛਾ,
ਹਾਂ ਮੈਨੂੰ ਕੱਪੜੇ ਵਧੀਆ ਨਹੀਂ ਲੱਗੇ ਹੈਗੇ, ਮੇਰਾ ਓਪੀਨੀਅਨ।
ਮੈਂ ਤਾਂ ਸੁਣਿਆ ਵੈਲਿਊ ਐਂਡ ਵੈਰਾਈਟੀ ਇਹਨਾਂ ਕੋਲ
ਹੂੰ ਹੋਰ ਨਹੀਂ ਕੁਛ। ਉਹ ਦੇਖੋ ਸਾਹਮਣੇ ਲਿਖਿਆ ਉਹ ਦਿਖ ਗਿਆ, ਉਹ ਦਿਖ ਗਿਆ ਤੈਨੂੰ ਸਤਲੁਜ ਦਿਖ ਗਿਆ ਤੈਨੂੰ?
ਲਿਖਿਆ ਹੋਇਆ ਇਹਨਾਂ ਨੇ ਆਪ
ਉਹ ਦੇਖ ਸਾਹਮਣੇ, ਹਾਂ ਉਹਦੇ ਸਤਲੁਜ।
ਰਾਈਟ ਸਾਈਡ ਤੇ। ਓਕੇ,
ਔਰ ਇਹ ਗੱਡੀ ਇੱਧਰ ਹੀ ਲਾ ਲਈ ਖੱਬੇ ਹੱਥੇ, ਪੈਲਸ ਦੇ ਬਾਹਰ।
ਚੱਲ ਫਿਰ ਕੱਟ ਦੇ ਫੋਨ ਫਿਰ।
ਆ ਚੱਲੀਏ ਸਤਲੁਜ, ਕਰਾਈਏ ਇਹਦਾ ਤਾਮਾ ਜਾਂ ਮਜ਼ਾ, ਫੇਰ ਕੋਈ ਖਾਣ ਪੀਣ ਦਾ ਦੇਖਦੇ। ਚੱਲ ਵੀ ਫਿਰ ਖਾਸਾ ਟਾਈਮ ਲਾਤਾ ਤੇਰੇ ਤਾਂ। ਨਿਕਲੀ ਪਿੰਨ ਪੁੰਨ ਹੈਗੀ?
ਹੈਲੋ ਰਾਹੁਲ, 2000 ਰੁਪਏ ਸੈਂਡ ਕਰੀ। ਹਾਂ।
ਭਾਈ ਨੇ ਦੱਸਿਆ ਪਹਿਲਾਂ।
ਹੁਣੇ ਕਰੀ।
ਕਿਆ ਆ?
ਹੈਂ? ਕੁਝ ਵੀ ਨਹੀਂ ਹੈ ਮੈਨੂੰ ਲੱਗਦਾ।
ਕਿਆ ਹੈ? ਕੁਛ ਵੀ ਨਹੀਂ ਹੈਗਾ।
ਯਾਰ ਉਹ 'ਚ ਥੋੜ੍ਹਾ ਨਾ ਚੈੱਕ ਹੋਣਾ, ਐਕਸਰੇ 'ਚ ਤਾਂ ਹੱਡੀਆਂ ਚੈੱਕ ਹੁੰਦੀਆਂ।
ਉਹ ਤੈਨੂੰ ਟੱਟੂ ਮੈਟਲ ਵੀ ਆ ਜਾਂਦੀ ਹੁੰਦੀ ਐਕਸਰੇ 'ਚ।
ਟੋਪੀ ਦੇ, ਟੋਪੀ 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 ਦੇ।
ਤੇਰੀ ਇਕੱਲੀ ਇਕੱਲੀ ਚੀਜ਼ ਆਣੀ ਵਿੱਚ ਉਹਦੇ ਸਮਾਨ ਪਤਾ ਵਿੱਚ ਆ ਤੇਰਾ ਸਮਾਨ ਸਮੂਨ ਜਿਹਾ। ਇੰਨੀ ਦੇਰ ਲਾਤੀ ਐਕਸਰੇ ਕਰਨ ਨੂੰ ਯਾਰ, ਇਹਨੇ ਖਾਸਾ ਹੀ। ਮੈਂ ਤਾਂ ਕਹਿੰਦਾ ਐਕਸਪੈਰੀਮੈਂਟ ਕਰਨ ਲੱਗ ਗਏ ਤੇਰੇ ਤੇ।
ਚੱਲ ਇਹਨਾਂ ਦੀ ਮਸ਼ੀਨ ਪੁਰਾਣੀ ਹੈ, ਮਸ਼ੀਨ ਪੁਰਾਣੀ ਇਹਨਾਂ ਦੀ।
ਹੈਂ?
ਮਸ਼ੀਨ ਪੁਰਾਣੀ ਹੈ।
ਕਿਆ ਚੀਜ਼ ਆ?
ਮਸ਼ੀਨ ਪੁਰਾਣੀ ਇਹਨਾਂ ਦੀ।
ਪੁਰਾਣੀ ਮਸ਼ੀਨ ਆ?
ਉਹ ਮੈਡੀਕਲ ਹੀ ਨਹੀਂ ਹੈ, ਥੱਲੇ ਪੇਸਟ ਰੱਖਦੇ ਆ ਇਹ।
ਅੱਛਾ। ਮੈਂ ਆ ਗਿਆ, ਇਹਦਾ ਕਰਾ ਲਿਆ ਐਕਸਰੇ ਉਕਸਰੇ ਜਿਹਾ, ਕੁਛ ਨਹੀਂ ਆਇਆ। ਨਾਲੇ ਹੋਈਆਂ ਇਹਨੂੰ ਮੈਂ ਪਹਿਲਾਂ ਵੀ ਕਹੀ ਗਿਆ ਜੀ, ਕੱਖ ਨਹੀਂ ਹੈ ਤੇਰੇ ਪਰ।
ਡਾਊਟ ਡਾਊਟ ਕਰੋ,
ਨਾ ਨਾ, ਮੇਰੇ ਤਾਂ ਇਹ ਆ ਫਲਾਣਾ
ਡਾਊਟ ਤਾਂ ਕਲੀਅਰ ਕਰਾ ਲਈਏ ਮੈਂ ਕਿਹਾ ਆਪਣਾ।
ਡਾਊਟ ਦਾ ਆ। ਹੁਣ ਕਿੱਥੇ ਲੈ ਕੇ ਚੱਲਿਆ?
ਹੁਣ ਤੈਨੂੰ ਮੈਂ ਸਾਗ, ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ।
ਪਹਿਲਾਂ ਮੱਕੀ ਰੋਟੀ ਖਾਣ ਲੱਗਿਆ ਦਾ, ਮਿਲਿਆ ਹੀ ਨਹੀਂ ਹੈ ਬੰਦਾ ਜੀ, ਟੱਕਰਿਆ ਹੀ ਨਹੀਂ। ਹੁਣ ਚੱਲਿਆ ਪੀਜ਼ਾ ਪਲਾਂਟ ਲੈ ਕੇ। ਪੀਜ਼ਾ ਪਲਾਂਟ ਜਾਊਂਗਾ।
ਪਹਿਲਾਂ ਦੇਖ ਤਾਂ ਲਈਏ ਮੱਕੀ ਦੀ ਰੋਟੀ ਨਾਲ ਸਾਗ।
ਚਲੋ ਜੀ, ਜੇ ਮੈਂ ਹਾਂ ਉਹ ਦੇਖ ਲਾ, ਜੇ ਮਿਲ ਜਾਵੇ ਤਾਂ ਸਭ ਤੋਂ ਵਧੀਆ ਹੈ। ਆਪਾਂ ਨੂੰ ਮਿਲ ਗਈ ਮੱਕੀ ਦੀ ਰੋਟੀ ਸਰੋਂ ਦਾ ਸਾਗ। ਇੱਥੇ ਖਾਵਾਂਗੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਹੁਣ ਲਿਆ ਭਰਾਵਾ ਦਵਾਈ ਕੁੱਕੂ ਦੇ ਮੁੰਡੇ ਤੇ ਲਵਾਂਗੇ। ਇਹ ਰੋਪੜ 'ਚ ਸਰਜੀਤ ਦੀਆਂ ਲਾਈਟਾਂ ਪਰੇ ਮਿਲਦੀ ਹੈ ਜੀ ਐਨ। ਖਾਲਸਾ ਪੰਜਾਬੀ ਢਾਬਾ ਆ, ਮਾਤਾ ਜੀ ਹੁੰਦੇ ਆ ਉਰੇ, ਇਹੀ ਦਿੰਦੇ ਆ। ਇਹਦੀ ਪਛਾਣ ਰੱਖ ਲਿਓ। ਆ ਦੇਖੋ, ਕਲਿਆਣੀ ਇੰਟਰਪ੍ਰਾਈਜ਼ਿਸ ਦੇ ਸਾਹਮਣੇ ਬਿਲਕੁਲ।
ਲਾਈਟਾਂ ਦੇ।
ਲਾਈਟਾਂ ਦੇ ਇੱਧਰ ਨੂੰ ਲੱਸੀ ਪਾਤੀ ਅੱਗੇ। ਚੱਲ ਵੀ ਸ਼ੇਰਾ ਚੱਕ। ਲੋ ਜੀ, ਆਪਣਾ ਆ ਗਿਆ ਮੱਕੀ ਰੋਟੀ ਤੇ ਸਰੋਂ ਦਾ ਸਾਗ। ਸਾਗ 'ਚ ਮੱਖਣ ਪਾਇਆ ਹੋਇਆ ਤੇ ਚਟਨੀ। ਮੇਰੀ ਚ ਵੀ ਪਾਈ ਥੋੜਾ ਜਿਹਾ ਨਮਕ, ਥੋੜਾ ਪਾਈ, ਜ਼ਿਆਦਾ ਨਾ। ਹਾਂ, ਬਹੁਤ ਆ, ਬਸ। ਲੋ ਜੀ, ਛਕੀਏ ਤੇ ਤੁਹਾਨੂੰ ਦੱਸ ਦੇ ਸਵਾਦ ਕਿੱਦਾਂ ਦਾ ਇਹਨਾਂ ਦਾ। ਠੀਕ ਹੈ ਜੀ, ਸਵਾਦ ਵਧੀਆ ਹੈ। ਭੁੱਖ ਬਹੁਤ ਲੱਗੀ ਹੋਈ ਸੀ ਸਾਨੂੰ।
ਸਵਾਦ ਆ ਜੀ, ਐਵੇਂ ਕਹਿ ਦਈਏ ਵਧੀਆ ਹੈ। ਲੱਸੀ ਜ਼ਿਆਦਾ ਸਵਾਦ ਆ। ਖਾ ਕੇ ਠੀਕ ਫਿਰ ਤਾਂ ਜਾਇਜ਼ੇ ਬਣੇ ਹੈ ਨਹੀਂ 80 80 ਦੋਵਾਂ ਦੇ। ਲਓ ਜੀ, ਰੌਣਕਾਂ ਦੇਖੋ, ਬਹੁਤ ਚੱਲਦਾ ਜੀ ਮਾਤਾ ਦਾ ਇਹ। ਸਾਡੇ ਦੋਵਾਂ ਦੇ 160 ਰੁਪਏ ਬਣੇ। ਅਸੀਂ ਲਿੱਤਾ ਸੀ ਇਹਨਾਂ ਤੇ ਦੋ ਦੋ ਵਾਰੀ, ਇੱਕ ਇੱਕ ਵਾਰੀ ਸਾਗ ਫੇਰ ਦੁਬਾਰਾ ਐਕਸਟਰਾ ਹਨਾ, ਤੇ ਰੋਟੀ ਕਿੰਨੀਆਂ ਰੋਟੀਆਂ ਟੋਟਲ ਆਈਆਂ ਦੀਆਂ?
ਤੇ ਰੋਟੀ ਦੋ ਚਾਰ ਲੱਸੀਆਂ। ਕਬੂਲ ਕਰਤਾ ਹੈ।
ਤੈਂ ਘੱਟ ਲਈਆਂ ਦੀਆਂ ਨਾ,
ਹਾਂ,
ਮੈਂ ਲਿੱਤੀ ਦੀਆਂ ਨਾਲੇ ਦੁਬਾਰਾ ਰੋਟੀ ਐਕਸਟਰਾ ਲਿੱਤੀ ਤੀ ਤੇ ਲੱਸੀਆਂ ਦੋ ਦੋ, ਟੋਟਲ ਹੋਇਆ 160 ਹਨਾ।
ਚਾਰ ਲੱਸੀਆਂ। ਟਿਕਟ ਪਰ ਬਾਰ ਬਾਰ ਚਲੀਏ,
ਸਹੀ ਹੈ ਬਾਰੇ ਬਾਰ ਜਾਣਦੇ ਹੁਣ ਤਾਂ।
ਪਿੱਛੇ ਯੂਟਰਨ ਲੈ ਲਵਾਂ।
ਲੋ ਜੀ, ਬਸ ਆ ਪਛਾਣ ਰੱਖਿਓ ਜੇ ਕਿਸੇ ਨੇ ਆਉਣਾ ਵੀ ਇਹਨੇ ਖਾਣਾ। ਦੇਖੋ ਆ ਸਰਜੀਤ ਦੀਆਂ ਲਾਈਟਾਂ ਦੇ ਬਿਲਕੁਲ ਨਾਲ।
ਸੁਰਜੀਤ ਦੀਆਂ ਲਾਈਟਾਂ,
ਉਹ
ਵਾਹ ਜੀ ਵਾਹ। ਕਹਿੰਦੇ ਸੁਰਜੀਤ ਜੀ ਅਪਗ੍ਰੇਡ ਕਰ ਰਹੇ ਨੇ ਹਸਪੀਟਲ।
ਉਹ ਕਿਸੇ ਟਾਈਮ ਛੋਟਾ ਜਿਹਾ ਹੁੰਦਾ ਤਾ ਨਾ, ਦੇਖ ਲੈ ਖੱਡਾ ਬਣਾਉਣ ਲੱਗ ਗਿਆ। ਚੜਾਈ ਹੈ ਸਰਜੀਤ ਜੀ।
ਐਸੀ ਕਰ ਲਾ ਹੁਣ ਔਨ।
ਗਰਮੀ ਲੱਗਣ ਲੱਗ ਗਈ। ਮੇਰੇ ਕੰਨ ਜੇ ਮੇਰੇ ਹੀ ਸੁੰਨ ਜੇ ਹੋਏ ਬੋਲੇ ਜਿਹੇ ਹੋਏ ਵੇ, ਤੇਰੇ ਵੀ ਹੋਏ ਵੇ ਆ।
ਨਾ ਮੇਰੇ ਵੀ ਹੋ ਗਏ, ਨਾ ਮੇਰੇ ਵੀ ਹੋ ਗਏ।
ਇਹ ਕਾਹਦੇ ਵਜ੍ਹਾ?
ਮਿਰਚ ਖਾਦੀ ਨਾ ਤੇਜ਼ ਉਹ।
ਹਾਲੇ ਕੰਨ ਜਿਹੇ ਤਾਂ ਬੋਲੇ ਜਿਹੇ ਨਹੀਂ ਹੋ ਜਾਂਦੇ ਹੁੰਦੇ ਹੁੰਦੇ ਆਏ ਹੋ ਗਏ। ਉਹਦੇ ਕਰੇਟਾ ਵਾਲਾ ਦੇਖੋ, ਦੇਖੀ ਦੇਖ ਲੈ ਲੈ ਦੇਖ ਦੇਖ ਆਹ ਦੇ ਕਰੇਟਾ ਵਾਲੇ ਬਾਈ ਨੂੰ ਸਬਰ ਤਾਂ ਹੈ ਹੀ ਨਹੀਂ ਆ। PB 16 G 99 91। ਇਹ ਤੈਨੂੰ ਲਾਈਟਾਂ ਨਹੀਂ ਹੋਈਆਂ ਵੀ ਦਿਖੀਆਂ ਹੈਗੀਆਂ। ਚੱਕ ਦਿੰਦੇ ਨੇ ਮੋਟਰਸਾਈਕਲ ਵਾਲੇ,
ਬਚ ਗਏ ਵਿਚਾਰੇ।
ਭਗਵੰਤ ਮਾਨ ਨੇ ਪੋਸਟਰ ਪੋਸਟਰ ਕਰੇ ਪਏ ਆ ਨਾ।
ਸਹੀ ਗੱਲ ਆ ਯਾਰ। ਫਿਰ ਕਹਿੰਦਾ ਫੰਡ ਕਿੱਥੇ ਗਿਆ?
ਕਿੰਨੀ ਤਰੀਕ ਨੂੰ? 20 ਨਵੰਬਰ ਨੂੰ ਆ।
ਫੰਡ ਸਾਲਿਆ ਤੇਰਾ ਜਾਣਾ ਹੀ ਆ। ਹੈ ਕੱਲੇ ਕੱਲੇ ਖੰਭੇ ਦੇ ਦੋਨਾਂ ਸਾਈਡ ਤੇਰੇ ਬੈਨਰ ਲੱਗੇ।
ਅਰੇ ਉਹ ਦੇਖੋ ਕਿੱਥੇ ਤੱਕਰ, ਬੱਲੇ ਬੱਲੇ ਬੱਲੇ।
ਲੈ ਮੋਹਾਲੀ ਵੀ ਤਾਂ ਆਈ ਆ, ਸਾਰੇ ਕਿਤੇ ਆਈ ਆ।
ਬੈਨਰ ਆਪਾਂ ਬਹੁਤ ਜ਼ੋਰ ਦਿੱਤਾ ਵਾ।
ਫਿਰ ਕਹਿੰਦਾ ਮੋਦੀ ਸਾਨੂੰ ਪੈਸੇ ਨਹੀਂ ਦਿੰਦਾ। ਮੋਦੀ ਨੇ ਤੁਹਾਨੂੰ ਇਹ ਕੰਮ ਵਾਸਤੇ ਥੋੜਾ ਪੈਸੇ ਦੇਣੇ ਤੁਹਾਨੂੰ।
ਸਹੀ ਗੱਲ ਆ ਵੀਰੇ ਤੇਰੀ।
ਚੱਲ ਗਿਆ ਲੋਕਾਂ ਨੂੰ ਪਤਾ, ਸਾਡੇ ਦੋ ਬੈਨਰ ਲਾ ਦੇ ਹੈ।
ਹਾਂ ਤੇਰੀ
ਉਹ ਚ ਫੰਡ ਜਿਹੜਾ ਪੰਜਾਬ ਦਾ ਕਿਹੜਾ ਫੰਡ ਹੁੰਦਾ ਉਹ ਪਤਾ ਮੈਨੂੰ ਵੀ ਨਹੀਂ ਇੰਨਾ, ਵੈਸੇ ਸੁਣਨੇ ਚ ਆਏਗਾ ਮੈਨੂੰ।
ਕਾਹਦੇ ਚ? ਹਾਂ ਹਾਂ ਹੋਣਾ ਕੋਈ। ਹਾਂ ਹਾਂ
ਉਹਦੇ ਚ 12 ਕਰੋੜ ਹਜ਼ਾਰ ਰੁਪਇਆ, ਸੌਰੀ 12,000 ਕਰੋੜ ਪਿਆ ਸੀਗਾ ਜਿਹੜਾ ਫਲੱਡ ਵਾਲਾ।
ਹਾਂ ਸਮਝ ਗਿਆ ਮੈਂ, ਫਲੱਡ ਵਾਲਾ। ਹਾਂ
ਤੇ ਫਿਰ ਵੀ ਇਹ ਕਹਿੰਦਾ ਵੀ ਸਾਨੂੰ 20,000 ਕਰੋੜ ਦਿਓ।
ਇਹ ਠੀਕ ਹੈ, ਮੁਆਵਜ਼ਾ ਦੇਣਾ।
ਕਿਹੜੀ ਗੱਲ ਨੂੰ 20,000 ਕਰੋੜ ਦਿਓ? 16,000 ਕਰੋੜ ਦੇਤਾ, ਤੂੰ ਦੇ ਤਾਂ ਸਹੀ।
ਹਾਂ
ਜਿਹੜਾ 12,000 ਕਰੋੜ ਗਿਆ ਉਹਦਾ ਹਿਸਾਬ ਤਾਂ ਦੇ ਕਿੱਥੇ ਆ? ਆ ਬੈਨਰਾਂ ਵਿੱਚ ਲਾਤਾ। ਬਾਤ ਹੀ ਬਾਬਾ ਬੰਦ ਕਰ ਦੁਬਾਰਾ ਬਣਾ।
ਦਾ ਪਾਣ ਲੱਗੇ ਆ 600 ਔਰ 590 ਚ ਹੁੰਦਾ ਨਾ, 500 ਔਰ 690 ਔਰ 600 ਮੇ ਫਰਕ।
ਇਹ ਕਹਿੰਦਾ 500 ਦੀ ਬਣੀ, ਮੈਂ ਕਿਹਾ 610 ਰੁਪਏ ਘੱਟ ਆ, 600 ਦਾ 10 ਰੁਪਏ ਘੱਟ ਆ।
ਤੂੰ 600 ਦੀ ਕਹੀ, 590 ਦੀ ਪਈ। ਕੋਈ ਜਿੱਦਾਂ ਮਰਜ਼ੀ ਉਸਤਾਦ ਕਹਾਣ ਦੇ ਲਾਇਕ ਨਹੀਂ, ਜਿਆਦਾ ਪੂਰੀ ਦੱਸਦਾ, ਜਿਆਦਾ ਪੂਰੀ ਦੱਸ। ਧੰਨਵਾਦ ਜੀ।
ਵਾਹ, ਬਣਦਾ ਉਸਤਾਦ ਆਪਣੇ ਆਪ ਨੂੰ। ਦੀ ਘਸਾਈ, ਇੰਜਣ ਦੀ ਘਸਾਈ ਹੁੰਦੀ ਆ ਉਹ।
ਫਿਰ ਉੱਪਰੋਂ ਇਹਨੂੰ ਰਸਤੇ 'ਚ ਖਵਾਓ ਕੁਛ।
ਉਹ ਵੀਰੇ ਭੁੱਖ ਲੱਗਦੀ ਹੁੰਦੀ ਆ।
ਇਹ ਤਾਂ ਮੈਨੂੰ ਪੈ ਜਾਂਦਾ 2000 ਨੂੰ।
ਨਹੀਂ, ਕਿੰਨੇ? 160, 590, ਉਹੀ ਤੈਨੂੰ 1000 ਕੁ ਰੁਪਏ ਨੂੰ ਪੈ ਜਾਂਦੇ, ਆਪਾਂ ਦੋਹੇ ਜਾਣੇ ਮਤੰਦਰ।
ਅੱਗੇ ਤਾਂ ਸਵਾਰੀ ਲੈ ਕੇ ਨਹੀਂ ਇੱਧਰੋਂ ਬਿਠਾ।
1000 ਵੀ ਨਹੀਂ ਪੂਰੇ ਸਾਲੇ, 1000 ਤੇ ਵੀ ਘੱਟੇ ਪੈਂਦਾ।
ਹਾਂ।
ਆਹ, ਵਾਹ ਜੀ ਵਾਹ, ਧੂਮ ਮਚਾ ਲੈ ਹੈ। ਆਈ ਲਿੱਤੀ ਹੁਣ ਤੇ ਸਟੀਮ ਵਾਲੇ ਲਿੱਤੇ ਕੈਪਸੂਲ। ਕਿ ਪਹਿਲੀ ਖੁਰਾਕ 'ਚ ਛੇ ਗੋਲੀਆਂ, ਬਾਅਦ ਚ ਸਵੇਰੇ ਸ਼ਾਮ, ਸਵੇਰੇ ਸ਼ਾਮ। ਯਾਰ ਬੰਦ ਹੋ। ਇਹ ਵੀ ਸੋਹਣਿਆ। ਚੱਲ ਹੁਣ ਜੀ ਭੱਜ ਕੇ ਵਾਪਸ ਕਲੋਨੀ। ਆ ਸਾਡੇ ਟਕਲੇ ਦਾ ਕਮਰਾ ਆ ਗਿਆ।
ਪੈਂਦੇ ਯਾਰ ਦੇ।
ਟਕਲੇ ਦਾ ਆ ਗਿਆ ਕਮਰਾ। ਚੱਲ ਟਕਲਿਆ।
ਆ ਚਲੀਏ।
ਬਸ ਹੁਣ ਮੁੜ ਜਾਣਾ।
ਇੱਕ ਮਿੰਟ।
ਚੱਕ ਲਾ ਆਪਣਾ ਸਮਾਨ ਜਿਹਾ ਇੱਕ ਵਾਰੀ ਜਿਹੜਾ ਚੱਕਣਾ। ਉਹ ਐਕਸਰੇ ਉਕਸਰੇ ਜੇ ਵੀ ਚੱਕ ਲਈ।
ਚੰਗਾ।
ਚੱਲ ਠੀਕ ਆ, ਓਕੇ, ਮਿਲਦੇ ਆ। ਹੂੰ ਹੂੰ।
ਮੈਂ ਆ ਜਾਣਾ 1 ਤਰੀਕ ਨੂੰ।
ਠੀਕ ਹੈ। ਅੰਕਲ ਦੀ ਚੜ੍ਹਾਈ ਆ। ਦੇਖ ਲਓ, ਹਰੇਕ ਵਾਰੀ ਟੱਕਰਦਾ ਆਪਾਂ ਨੂੰ ਇਹ, ਹਰੇਕ ਵਾਰੀ। ਵਾਹਿਗੁਰੂ। ਉਹ ਜੀ, ਹੁਣ ਪੁੱਜਦੇ ਆ ਘਰ ਆਪਣੇ। ਇਹ ਆਪਣਾ ਘਰ ਆ। ਉੱਠ ਜਾ ਭਰਾਵਾ, ਉੱਠ ਜਾ। ਗੱਡੀ ਖੜੀ ਤਾਂ ਨਹੀਂ ਹਲੇ ਵੀ? ਓਏ ਯਾਰ, ਹਲੇ ਵੀ ਖੜੀ ਆ। ਇਹ ਵੀ ਕੋਈ ਪਤਾ ਬਾਈ ਖੜ ਗਿਆ ਖੜੀ। ਇਹਦੀ ਚਾਬੀ ਵੀ ਹਲੇ ਉੱਥੇ ਪਈ ਹੋਣੀ ਜਿੱਥੇ ਰਾਤ ਰੱਖ ਕੇ ਗਿਆ ਤਾਂ। ਚੱਕੀਏ ਦਵਾਈ ਪਹਿਲਾਂ ਤੇ ਪਿੱਛੋਂ ਕੱਢੀਏ ਜੈਕਟ।
ਆਪਾਂ ਪੁੱਜ ਗਏ ਘਰ। ਆਹ ਦੇਖ ਲਓ, ਇਹਦੀ ਚਾਬੀ ਹਲੇ ਵੀ ਉਰੀ ਓ ਪਈ। ਤੇ ਫਾਈਨਲੀ ਇੱਥੇ ਸਾਡਾ ਹੁੰਦਾ ਬਲੌਗ ਖਤਮ। ਸਭ ਖੁਸ਼ ਰਹੋ, ਰਾਜੀ ਰਹੋ, ਰੱਬ ਭਲੀ ਕਰੇ ਸਭ ਦਾ। ਓਕੇ ਜੀ, ਬਾਏ। ਤੁਹਾਨੂੰ ਅਗਰ ਮੇਰਾ ਬਲੌਗ ਵਧੀਆ ਲੱਗਿਆ ਚਾਹੇ ਨਹੀਂ ਲੱਗਿਆ, ਚੈਨਲ ਨੂੰ ਲਾਈਕ, ਵੀਡੀਓ ਨੂੰ ਵੀ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਜਰੂਰ ਚੈਨਲ ਨੂੰ। ਓਕੇ ਜੀ, ਬਾਏ।